ਸੰਗਰੂਰ ਦੇ ਡੀਸੀ ਦਫ਼ਤਰ ਵਿਖੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਸਾਡੇ ਮੁਲਾਜ਼ਮਾਂ ਤੇ ਡਿਊਟੀ ਨਾ ਕਰਨ ਸੰਬੰਧੀ ਇਲਜ਼ਾਮ ਲਗਾਏ ਗਏ ਨੇ, ਯਾਨੀ ਕਿ ਪਰਾਲੀ ਨੂੰ ਅੱਗ ਲਗਾਉਣ ਤੋਂ ਕਿਸਾਨਾਂ ਨੂੰ ਰੋਕਣ ਸੰਬੰਧੀ ਮੁਲਾਜ਼ਮਾਂ ਤੇ ਪਰਚੇ ਦਰਜ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮੰਗ ਕੀਤੀ ਹੈ ਕਿ ਇਹਨਾਂ ਪਰਚਿਆਂ ਨੂੰ ਰੱਦ ਕੀਤਾ ਜਾਵੇ। ਉਹਨਾਂ ਕਿਹਾ ਕਿ ਸਾਨੂੰ ਏਡੀਸੀ ਸਾਹਿਬ ਨੇ ਪੂਰਾ ਭਰੋਸਾ ਦਿਵਾਇਆ ਸੀ ਕਿ ਤੁਹਾਡੇ ਮੁਲਾਜ਼ਮਾਂ ਤੇ ਜੋ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸਾਡੀ ਦੂਜੀ ਮੰਗ ਇਹ ਹੈ ਕਿ ਜਿਹੜੇ ਸਾਡੇ ਕਲੈਰੀਕਲ ਅਤੇ ਟੈਕਨੀਕਲ ਸਟਾਫ ਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਨਾ ਲਗਾਉਣ ਤੋਂ ਰੋਕਣ ਦੇ ਲਈ ਲਗਾਈਆਂ ਜਾਂਦੀਆਂ ਨੇ, ਉਹਨਾਂ ਨੂੰ ਕੱਟਿਆ ਜਾਵੇ, ਕਿਉਂਕਿ ਸਾਡੇ ਕੋਲ ਸਰਕਲ ਸੰਗਰੂਰ ਵਿਖੇ ਪੰਜਾਹ ਫੀਸਦ ਸਟਾਫ ਨਹੀਂ ਹੈ। ਬਿਜਲੀ ਮਹਿਕਮਾ ਜ਼ਰੂਰੀ ਸੇਵਾਵਾਂ ਦੇ ਵਿੱਚ ਆਉਂਦਾ ਹੈ, ਬਿਜਲੀ ਬਿਨਾਂ ਕਿਸੇ ਦਾ ਵੀ ਨਹੀਂ ਸਰ ਸਕਦਾ, ਜਿਸ ਕਾਰਨ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਸਾਨੂੰ ਸਮਾਂ ਦੇ ਕੇ ਮੀਟਿੰਗ ਨਹੀਂ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੇ ਸਾਥੀਆਂ ਤੇ ਦਰਜ ਕੀਤੇ ਗਏ ਪਰਚੇ ਰੱਦ ਨਹੀਂ ਕੀਤੇ ਗਏ ਤਾਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ।
ਉਹਦੇ ਸੰਬੰਧ ਦੇ ਵਿੱਚ ਉਸ ਸਮੇਂ ਦੀ ਮੇਰਾ ਨਾਮ ਜੀ ਦਵਿੰਦਰ ਸਿੰਘ ਪਿਸ਼ੌਰ।
ਸਰ, ਕੀ ਨਾਮ ਹੈ ਆਪਣਾ? ਅੱਜ ਡੀਸੀ ਆਫਿਸ ਆਏ ਹੋ ਕਿ ਕੀ ਕਰ?
ਅਸੀਂ ਡੀਸੀ ਆਫਿਸ ਏਡੀ ਸਾਹਿਬ ਨੂੰ ਮਿਲਣ ਆਏ ਸੀਗੇ, ਕਿਉਂਕਿ ਪਿਛਲੇ ਦਿਨੀ ਚੌਵੀ ਤਰੀਕ ਨੂੰ ਅਸੀਂ ਜੋ ਧਰਨਾ ਦਿੱਤਾ ਸੀ ਇਹਦੇ ਸਰਕਲ ਸੰਗਰੂਰ ਦੇ ਵਿੱਚ, ਉਹਦੇ ਨਾਲ ਨਾਲ ਅਸੀਂ ਨੇ ਇੱਕ ਡੀਸੀ ਦਫ਼ਤਰ ਵੱਲ ਇੱਕ ਰੋਸ ਮਾਰਚ ਜਿਹਾ ਕਰਨਾ ਸੀ ਤੇ ਇੱਥੇ ਆ ਕੇ ਧਰਨਾ ਦੇਣਾ ਸੀਗਾ। ਉਹਦੇ ਸੰਬੰਧ ਦੇ ਵਿੱਚ ਉਸ ਸਮੇਂ ਦੀ ਸੀਆਈਡੀ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਏਡੀਸੀ ਸਾਹਿਬ ਦੀ ਮੀਟਿੰਗ ਕਰਵਾਈ ਸੀ, ਜਦੋਂ ਕਿ ਸਾਡੀ ਮੰਗ ਸੀ ਕਿ ਸਾਡੀ ਮੀਟਿੰਗ ਡੀਸੀ ਸਾਹਿਬ ਨਾਲ ਕਰਵਾਈ ਜਾਵੇ। ਪਰ ਮਾਨਯੋਗ ਏਡੀਸੀ ਸਾਹਿਬ ਕਹਿੰਦੇ ਵੀ ਮੈਂ ਡੀਸੀ ਸਾਹਿਬ ਦੀ ਪਰਮਿਸ਼ਨ ਲੈ ਕੇ ਹੀ ਆਇਆ, ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਔਰ ਜੋ ਤੁਹਾਡੇ ਨਾਲ ਕਮਿਟਮੈਂਟ ਕਰੂੰਗਾ ਮੈਂ ਪੂਰੀ ਕਰੂੰਗਾ। ਉਸ ਤੋਂ ਬਾਅਦ ਉਹਨਾਂ ਨੇ ਮੀਟਿੰਗ ਸਾਡੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਤੇ ਅਸੀਂ ਕਿਹਾ ਵੀ ਜਿਹੜੇ ਸਾਡੇ ਸਾਥੀਆਂ ਤੇ ਪਿਛਲੇ ਸਮੇਂ ਇਹਦੇ ਵਿੱਚ ਪਰਚੇ ਦਰਜ ਕੀਤੇ ਆ ਡਿਊਟੀ ਨਾ ਕਰਨ ਸੰਬੰਧੀ, ਜਿਹੜੀ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਸੰਬੰਧੀ, ਤੇ ਉਹ ਕਹਿੰਦੇ ਬਿਲਕੁਲ ਉਹ ਦਸ ਪਰਚੇ ਆ, ਅਸੀਂ ਉਹਦੇ ਤੇ ਕਰ ਰਹੇ ਹਾਂ, ਉਹ ਕੈਂਸਲ ਹੋ ਜਾਣਗੇ, ਕੋਈ ਪਰਵਾਹ ਨਹੀਂ ਉਹਦੀ, ਉਹ ਤੁਸੀਂ ਬੇਫਿਕਰ ਰਹੋ, ਅਗਲੀ ਗੱਲ ਦੱਸੋ। ਤੇ ਅਗਲੀ ਗੱਲ ਜਦੋਂ ਉਹਨਾਂ ਨੇ ਪੁੱਛੀ ਤੇ ਅਸੀਂ ਕਿਹਾ ਕਿ ਜਿਹੜੀਆਂ ਸਾਡੇ ਟੈਕਨੀਕਲ ਸਟਾਫ ਦੀਆਂ ਡਿਊਟੀਆਂ ਤੇ ਕਲੈਰੀਕਲ ਸਟਾਫ ਦੀਆਂ ਡਿਊਟੀਆਂ ਲਾਈਆਂ ਨੇ, ਇਹ ਕਿਰਪਾ ਕਰਕੇ ਕੱਟੀਆਂ ਜਾਣ, ਕਿਉਂਕਿ ਸਾਡੇ ਲਵੇ ਪੰਜਾਹ ਪਰਸੈਂਟ ਸਟਾਫ ਵੀ ਸਰਕਲ ਸੰਗਰੂਰ ਦੇ ਵਿੱਚ ਹੈ ਨਹੀਂ ਔਰ ਜ਼ਰੂਰੀ ਸੇਵਾਵਾਂ ਦੇ ਵਿੱਚ ਆਉਂਦਾ ਬਿਜਲੀ ਮਹਿਕਮਾ, ਬਿਜਲੀ ਬਿਨਾਂ ਕਿਸੇ ਦਾ ਸਰਦਾ ਨਹੀਂ, ਵੀ ਇਸ ਲਈ ਸਾਨੂੰ ਬਹੁਤ ਔਖਾ। ਇਸ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਟੈਕਨੀਕਲ ਕੰਮ ਹੈ ਜਿਹੜੇ, ਉਹਨਾਂ ਦੀ ਸਾਰਿਆਂ ਦੀ ਡਿਊਟੀ ਕੱਟ ਦਿੰਦਾ ਮੈਂ, ਪਰ ਕਲੈਰੀਕਲ ਦਾ ਜਿਹੜਾ ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰਦਾ, ਕਲੈਰੀਕਲ ਦੀ ਡਿਊਟੀ ਨਹੀਂ ਕੱਟੀ ਜਾ ਸਕਦੀ। ਪਰ ਇਸ ਤੇ ਅਸੀਂ ਫਿਰ ਵੀ ਜ਼ੋਰ ਦੇ ਕੇ ਕਿਹਾ ਕਿ ਸਾਡੇ ਲਈ ਕਲਰਕ ਵੀ ਬਹੁਤ ਘੱਟ ਨੇ, ਉਹਨਾਂ ਦੀ ਵੀ ਡਿਊਟੀ ਕੱਟੀ ਹੈ। ਪਰ ਕਿਤੇ ਨਾ ਕਿਤੇ ਸਹਿਮਤੀ ਬਣ ਗਈ, ਚਲੋ ਠੀਕ ਹੈ, ਜੋ ਪਹਿਲਾਂ ਡਿਊਟੀਆਂ ਲੱਗੀਆਂ ਨੇ ਉਹ ਕੱਟੀਆਂ ਨਹੀਂ ਜਾਣਗੀਆਂ, ਟੈਕਨੀਕਲ ਕਾਮਿਆਂ ਦੀਆਂ ਡਿਊਟੀਆਂ ਕੱਟ ਦੇਵਾਂਗੇ, ਪਰ ਅਗਲੀ ਕਿਸੇ ਵੀ ਬਿਜਲੀ ਕਰਮਚਾਰੀ ਦੀ ਡਿਊਟੀ ਨਹੀਂ ਲਗਾਈ ਜਾਊਗੀ। ਉਹਦੇ ਸੰਬੰਧ ਵਿੱਚ ਕੱਲ ਫੇਰ ਇੱਕ ਐਸਡੀਐਮ ਸੰਗਰੂਰ ਨੇ ਇੱਕ ਹੋਰ ਆਰਡਰ ਕੱਢਿਆ, ਉਹਦੇ ਵਿੱਚ ਇੱਕ ਸਹਾਇਕ ਲਾਈਨਮੈਨ, ਇੱਕ ਲਾਈਨਮੈਨ ਤੇ ਇੱਕ ਸਾਡੇ ਕਲਰਕ ਦੀ ਡਿਊਟੀ ਲੱਗੀ ਹੈ। ਉਹਦੇ ਸੰਬੰਧ ਚ ਅੱਜ ਅਸੀਂ ਮਾਨਯੋਗ ਏਡੀ ਸਾਹਿਬ ਨੂੰ ਮਿਲਣ ਆਏ ਸੀ। ਅਸੀਂ ਸਵੇਰ ਦੇ ਸਾਢੇ ਨੌ ਵਜੇ ਤੇ ਬੈਠੇ ਹਾਂ ਔਰ ਲਗਾਤਾਰ ਅਸੀਂ ਜਿਹੜੇ ਬਾਹਰ ਉਹਨਾਂ ਦਾ ਸੇਵਾਦਾਰ ਬੈਠਾ ਉਹਨੂੰ ਕਿਹਾ ਕਿ ਜਥੇਬੰਦੀਆਂ ਦਾ ਵਫਦ ਆਇਆ ਮਿਲਣ ਲਈ, ਪਰ ਉਹਨਾਂ ਨੇ ਸਾਨੂੰ ਮਿਲਣ ਤੱਕ ਦਾ ਸਮਾਂ ਨਹੀਂ ਦਿੱਤਾ। ਜੇ ਕਿਤੇ ਹੁਣ ਉਹ ਬਾਹਰ ਨਿਕਲੇ ਤਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਮੇਰੇ ਵੱਸ ਤੋਂ ਬਾਹਰ ਹੈ। ਜਦੋਂ ਕਿ ਇਹ ਖਦਸ਼ਾ ਸੀ ਉਸ ਦਿਨ ਮੀਟਿੰਗ ਦੇ ਵਿੱਚ ਵੀ ਜ਼ਾਹਰ ਕੀਤਾ ਸੀ ਕਿ ਸਾਡੇ ਇੱਕ ਆਗੂ ਨੇ ਕਿਹਾ ਸੀ ਕਿ ਸਾਨੂੰ ਇੱਥੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਾਉਣ ਵਾਸਤੇ, ਡੀਸੀ ਸਾਹਿਬ ਨਾਲ ਮੀਟਿੰਗ ਕਰਾਉਣ ਵਾਸਤੇ ਲਿਆਂਦਾ ਗਿਆ ਸਰ ਤੁਸੀਂ। ਉਹ ਕਹਿੰਦੇ ਨਹੀਂ, ਮੈਂ ਕੰਪੀਟੈਂਟ ਹਾਂ, ਜੋ ਮੈਂ ਤੁਹਾਡੇ ਨਾਲ ਵਾਅਦਾ ਕਰੂੰਗਾ ਉਹ ਪੂਰਾ ਕਰੂੰਗਾ, ਪਰ ਅੱਜ ਵਾਅਦਾ ਖਿਲਾਫੀ ਹੋਈ ਹੈ। ਇਸ ਦੇ ਰੋਸ ਵਜੋਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਿਹੜੀਆਂ ਸਾਡੀਆਂ ਲੱਗੀਆਂ ਡਿਊਟੀਆਂ ਨੇ ਉਹ ਕੱਟੀਆਂ ਜਾਣ, ਜੋ ਸਾਡੇ ਤੇ ਪਰਚੇ ਹੋਏ ਆ ਉਹ ਰੱਦ ਕੀਤੇ ਜਾਣ, ਨਹੀਂ ਅਸੀਂ ਸੰਘਰਸ਼ ਦੇ ਰਾਹ ਤੇ ਜਾਵਾਂਗੇ ਜਾਵਾਂਗੇ ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਹੋਈ ਹੈ।
ਹਾਂ ਸਰ, ਕੀ ਨਾਮ ਹੈ ਆਪਣਾ?
ਕੁਲਵਿੰਦਰ ਸਿੰਘ ਜੀ ਮੇਰਾ ਨਾਮ।
ਕੀ ਕਹਿਣਾ ਚਾਹੋਗੇ ਸਰ ਅੱਜ ਆਏ ਹੋ?
ਸਰ, ਅਸੀਂ ਇਹਨਾਂ ਨੂੰ ਮਿਲਣ ਵਾਸਤੇ ਆਏ ਸੀ ਏਡੀਸੀ ਸਾਹਿਬ ਨੂੰ, ਜੋ ਪਿਛਲੇ ਦਿਨੀ ਸਾਡੇ ਨਾਲ ਇੱਕ ਸਹਿਮਤੀ ਹੋਈ ਸੀਗੀ, ਮੀਟਿੰਗ ਦੇ ਵਿੱਚ ਸਹਿਮਤੀ ਹੋਈ ਸੀ ਵੀ ਜਿਹੜੀਆਂ ਤੁਹਾਡੇ ਕਲੈਰੀਕਲ ਟੈਕਨੀਕਲ ਸਟਾਫ ਦੀਆਂ ਜਿਹੜੀਆਂ ਡਿਊਟੀਆਂ ਨੇਗੀਆਂ ਉਹ ਕੱਟ ਦਿੱਤੀਆਂ ਜਾਣਗੀਆਂ। ਪਰੰਤੂ ਅੱਜ ਸਵੇਰ ਤੋਂ ਅਸੀਂ ਸਾਢੇ ਨੌ ਵਜੇ ਤੋਂ ਵੇਟ ਕਰਦੇ ਆਂਗੇ ਇਹਨਾਂ ਦੀ। ਇਹਨਾਂ ਨੇ ਬਾਰਾਂ ਵਜੇ ਸਾਨੂੰ ਮੈਸੇਜ ਲਾਤਾ ਵੀ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰ ਲਓ, ਮੇਰੇ ਵੱਸ ਦੀ ਗੱਲ ਨਹੀਂ। ਜੋ ਕਿ ਅਸੀਂ ਉਸ ਦਿਨ ਵੀ ਖਾਸ ਜ਼ਾਹਰ ਕੀਤਾ ਸੀਗਾ ਵੀ ਜਿਹੜਾ ਤਾਂ ਸਾਨੂੰ ਡੀਸੀ ਸਾਹਿਬ ਨਾਲ ਮੀਟਿੰਗ ਕਰਾਓ, ਪਰੰਤੂ ਇਹਨਾਂ ਵੱਲੋਂ ਇਹ ਕਿਹਾ ਗਿਆ ਸੀ ਜੋ ਮੈਂ ਕੰਪੀਟੈਂਟ ਆ, ਮੈਂ ਗੱਲ ਕਰਕੇ ਆ ਡੀਸੀ ਸਾਹਿਬ ਨਾਲ ਵੀ ਜੋ ਤੁਹਾਡਾ ਨਾਲ ਵਾਅਦਾ ਹੋਊਗਾ ਅਸੀਂ ਉਹ ਪੂਰਾ ਕਰਾਂਗੇ, ਪਰੰਤੂ ਉਹ ਵਾਅਦਾ ਖਿਲਾਫੀ ਹੋਈ ਆ। ਇਸ ਜਿਸ ਨੂੰ ਅਸੀਂ ਪੂਰੀ ਗੰਭੀਰਤਾ ਨਾਲ ਵਿਚਾਰਦੇ ਹੋਏ ਅਸੀਂ ਅਗਲੇ ਸੰਘਰਸ਼ 'ਚ ਜਾਣ ਵਾਸਤੇ ਅਸੀਂ ਤਿਆਰ ਹਾਂ। ਜੇਕਰ ਸਾਡੇ ਮੁਲਾਜ਼ਮਾਂ ਦੀਆਂ ਡਿਊਟੀਆਂ ਨਾ ਕੱਟੀਆਂ ਗਈਆਂ ਤੇ ਜਿਹੜੇ ਪ- ਪਰਚੇ ਦਿੱਤੇ ਗਏ ਨੇ ਉਹ ਰੱਦ ਨਾ ਕੀਤੇ ਗਏ, ਅਸੀਂ ਵਰਕ ਟੂ ਰੂਲ ਸਾਡਾ ਪਹਿਲਾਂ ਪ੍ਰੋਗਰਾਮ ਦਿੱਤਾ ਹੋਇਆ ਚੱਲ ਰਿਹਾ ਹੈ। ਅਸੀਂ ਅਗਲਾ ਸਮੂਹ ਛੁੱਟੀ ਦਾ ਪ੍ਰੋ।